ਸਭ ਥਾਈ ਹੋਈ ਸਹਾਈ ਦਸਾਂ ਪਾਤਸ਼ਾਹੀਆਂ। ਬੋਲੇ ਸੋ ਨਿਹਾਲ।
ਹਾਂਜੀ, ਮੈਂ ਸਾਹਿਬ, ਅੱਗੇ ਜੀ ਫੋਗ ਮਸ਼ੀਨ ਦਾ ਉਦਘਾਟਨ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ, ਹਉਮੈ ਵਿੱਚੋਂ ਜਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦੂਰੋਂ ਦੁਰਾਂਡਿਆਂ ਤੋਂ ਜਿਹੜੀਆਂ ਨਤਮਸਤਕ ਹੋਣ ਆਉਂਦੀਆਂ ਹਨ, ਉਹਨਾਂ ਵਾਸਤੇ ਬਾਬਾ ਕੁਲਵੰਤ ਸਿੰਘ ਜੀ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਇਹਨਾਂ ਦੇ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਕੋਲ ਫੋਗ ਮਸ਼ੀਨ ਜਿਹੜੀ ਆ ਕਿ ਮੱਖੀ ਮੱਛਰ ਆਦਿ ਤੋਂ ਬਚਾਉਣ ਲਈ, ਸੰਗਤਾਂ ਦਾ ਧਿਆਨ ਰੱਖਣ ਲਈ ਇਹਨਾਂ ਨੇ ਜਿਹੜੀ ਮਹਾਰਾਜ ਨੇ ਇਹਨਾਂ ਕੋਲ ਸੇਵਾ ਲਈ ਆ, ਇਹ ਬਹੁਤ ਹੀ ਵੱਡਾ ਉਪਰਾਲਾ ਹੈ ਤੇ ਮਹਾਰਾਜ ਇਸੇ ਤਰ੍ਹਾਂ ਇਹਨਾਂ ਕੋਲ ਸੇਵਾ ਲੈਂਦੇ ਰਹਿਣ। ਇਹ ਜਿਹੜੀ ਫੋਗ ਮਸ਼ੀਨ ਆ, ਇਹਦੇ ਨਾਲ ਮੱਖੀ ਮੱਛਰ ਤੇ ਹੋਰ ਕਾਕਰੋਚ ਵਗੈਰਾ, ਇਹ ਜਿਹੜੀਆਂ ਹਵਾਵਾਂ, ਇਹ ਇਹ ਇਹਨਾਂ ਤੋਂ ਇਹ ਕੰਮ ਲਿਆ ਜਾਊਗਾ, ਜਿਹਦੇ ਨਾਲ ਕਿ ਕਿਸੇ ਆਉਣ ਵਾਲੇ ਸ਼ਰਧਾਲੂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ। ਇਹਨਾਂ ਤੋਂ ਇਲਾਵਾ ਜਿਹੜਾ ਇਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਚੌਗਿਰਦਾ ਜਿੱਥੇ ਸ਼ੁੱਧ ਕਰਨ ਦਾ ਇਹਨਾਂ ਨੇ ਉਪਰਾਲਾ ਕੀਤਾ, ਉੱਥੇ ਨਾਲ ਦੀ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਾਲ ਸੰਬੰਧਿਤ ਜਿਹੜੀਆਂ ਸਰਾਵਾਂ, ਜਿਹੜੇ ਵੀ ਸੰਬੰਧਿਤ ਅਦਾਰੇ ਹਨ, ਉਹਨਾਂ 'ਚ ਵੀ ਇਹਨਾਂ ਨੇ ਫੋਗ ਦੀ ਸੇਵਾ ਕਰਨ ਦਾ ਉਪਰਾਲਾ ਕੀਤਾ ਹੈ। ਮੈਂ ਮਹਾਰਾਜ ਅੱਗੇ ਬੇਨਤੀ ਕਰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਕੋਲ ਇਸੇ ਤਰ੍ਹਾਂ ਹੀ ਹੋਰ ਸੇਵਾਵਾਂ, ਵੱਡੀਆਂ ਸੇਵਾਵਾਂ ਵੀ ਲੈਂਦੇ ਰਹਿਣ ਅਤੇ ਨਾਲ ਮੈਂ ਇਹਨਾਂ ਨੂੰ ਹੋਰ ਵੀ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ 'ਚ ਆਪਾਂ ਇੱਕ ਜਿਹੜਾ ਵਾਤਾਵਰਨ ਸ਼ੁੱਧ ਕਰਨ ਵਾਸਤੇ ਰੁੱਖ ਵੀ ਲਗਾਈਏ, ਤਾਂ ਜੋ ਆਉਣ ਵਾਲੇ ਸਮੇਂ 'ਚ ਆਪਣੀ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ ਵੱਲੋਂ ਫੋਗ ਮਸ਼ੀਨ ਸੇਵਾ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ ਕੁਲਵੰਤ ਸਿੰਘ ਜੀ, ਜਿਹੜੇ ਕਿ ਗਿਆਰਾਂ ਤੋਂ ਹੀ, ਦੋ ਹਜ਼ਾਰ ਗਿਆਰਾਂ ਤੋਂ ਇਹ ਸੇਵਾ ਨਿਭਾ ਰਹੇ ਨੇ ਤੇ ਸੇਵਾ ਚਾਰ ਚੁਫੇਰੇ ਦਰਬਾਰ ਸਾਹਿਬ ਦੇ ਤੇ ਗਲਿਆਰੇ ਦੀ ਪੂਰੀ ਸੇਵਾ ਕਰਦੇ ਨੇ, ਤੇ ਅੱਜ ਇਹਨਾਂ ਨੇ ਇੱਕ ਉਪਰਾਲਾ ਹੋਰ ਨਾਲ ਜੋੜਿਆ, ਜਿਹਦੇ ਵਿੱਚ ਫੌਗ ਮਸ਼ੀਨ ਦੀ ਵੀ ਸੇਵਾ ਬਾਬਾ ਜੀ ਦਾ ਗਰੁੱਪ ਨਿਭਾਏਗਾ, ਜਿਹਦੇ ਨਾਲ ਇਸ ਏਰੀਏ ਵਿੱਚ ਦਰਬਾਰ ਸਾਹਿਬ ਦੇ ਆਸ-ਪਾਸ ਮੱਛਰ, ਮੱਖੀ, ਇਹੋ ਜਿਹੀਆਂ ਚੀਜ਼ਾਂ ਤੋਂ ਆਉਣ ਵਾਲੇ ਯਾਤਰੂਆਂ ਨੂੰ ਰਾਹਤ ਮਿਲੇਗੀ ਔਰ ਖਾਸ ਕਰਕੇ ਬਰਸਾਤੀ ਸੀਜ਼ਨ ਦੇ ਵਿੱਚ ਇਹਦਾ ਬਹੁਤ ਵੱਡਾ ਫਾਇਦਾ ਹੋਏਗਾ। ਤੇ ਮਹਾਰਾਜ ਕਿਰਪਾ ਕਰਨ, ਬਾਬਾ ਜੀ ਇਸੇ ਤਰ੍ਹਾਂ ਗੁਰੂ ਰਾਮਦਾਸ ਦੀ ਸੇਵਾ ਕਰਦੇ ਰਹਿਣ, ਸਾਡੀ ਇਹੋ ਹੀ ਅਰਦਾਸ ਹੈ।